ਸਾਡੇ ਸਤਿਕਾਰਯੋਗ ਭਵ ਖੰਡਨ ਸਿੰਘ ਜੀ ਰਖੜਾ ਸਾਡੇ ਕੋਲ ਚੰਦ ਪਲ ਨੇ, ਉਹ ਉਹੀ ਸੀਨ, ਉਹੀ ਦ੍ਰਿਸ਼ ਉਸੇ ਹੀ ਥਾਂ ਤੇ ਤੁਹਾਨੂੰ ਸਾਂਝਾ ਕਰਨਗੇ। ਤੇ ਉਸ ਤੋਂ ਬਾਅਦ ਅਸੀਂ ਜਿਹੜੇ ਸਾਡੀਆਂ ਸ਼ਖਸੀਅਤਾਂ ਨੇ, ਖਾਸ ਕਰਕੇ ਜਿਹੜੀਆਂ ਸੰਸਥਾਵਾਂ ਨੇ, ਉਹਨਾਂ ਨੂੰ ਵੀ ਸ਼ਾਮਲ ਕਰਾਂਗੇ। ਮਿਹਰਬਾਨੀ ਕਰਕੇ ਇਹ ਪ੍ਰੋਗਰਾਮ ਆਪਣਾ 5 ਵਜੇ ਤੱਕ ਬਹੁਤ ਹੀ ਗੌਰ ਕਰਨ ਵਾਲਾ ਹੈ ਤੇ ਤੁਸੀਂ ਇਸੇ ਤਰ੍ਹਾਂ ਹੀ ਇਕਾਗਰਤਾ ਨਾਲ ਸਾਥ ਦੇਣਾ। ਇਹ ਬੱਚਾ ਬੜਾ ਛੋਟਾ, ਖਾਲਸਾ ਸਕੂਲ ਐਲਡਰ ਗਰੋਵ ਐਬਸਫੋਰਡ ਦਾ ਬੱਚਾ ਹੈ ਤੇ ਇਹਨਾਂ ਦੋਹਾਂ ਲਈ ਜ਼ੋਰਦਾਰ ਤਾੜੀਆਂ ਤੇ ਬੜਾ ਸਤਿਕਾਰ।
Thank you very much. ਤੁਸੀਂ ਇੱਕ ਮਿੰਟ, ਹਾਲੇ ਨਹੀਂ, ਠਹਿਰ ਜਾਓ। ਮੈਂ 2 ਮਿੰਟ, ਦੋ ਲਫ਼ਜ਼ ਕਹਾਂਗਾ। मेरा मुझ में कुछ नहीं, जो कुछ है सो तेरा, तेरा तुझको सौंप के क्या लागे मेरा। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਸੱਜਣਾਂ ਨੂੰ ਸਤਿ ਸ੍ਰੀ ਅਕਾਲ, welcome. Film Guru Nanak ਜਹਾਜ਼ ਜਿਨ੍ਹਾਂ ਨੇ ਦੇਖੀ ਹੈ, ਉਹਨਾਂ ਦੇਖਿਆ ਹੋਣਾ ਇਹ ਸੀਨ। ਸਾਰੀ ਹਿਸਟਰੀ ਦੀ ਗੱਲ ਹੋ ਜਾਂਦੀ ਹੈ, ਫਿਲਮ the and ਹੋਣ ਵਾਲਾ ਹੈ। ਤੇ ਅੱਜ ਦਾ ਸਮਾਂ, ਜਿਵੇਂ ਤੁਸੀਂ ਹੁਣ ਇੱਥੇ ਬੈਠੇ ਹੋ, ਇਸੇ ਤਰ੍ਹਾਂ ਹੀ ਸਮਾਂ ਇਸ ਤਸਵੀਰ ਦੇ ਸਾਹਮਣੇ ਮੇਰੇ ਕੋ-ਸਟਾਰ, ਮੈਂ ਨਿੱਕਾ ਜਿਹਾ ਐਕਟਰ ਹਾਂ ਪਰ ਇਹ ਸਟਾਰ ਹੈ, ਉੱਥੇ ਬੈਠੇ ਆ ਤੇ ਮੈਨੂੰ ਸਵਾਲ ਪੁੱਛਦਾ ਤੇ ਉਹਨਾਂ ਦੇ ਜਵਾਬ ਦਿੰਦਾ। 10 ਲਾਈਨਾਂ ਦੇ ਵਿੱਚ ਇੱਕ ਬਹੁਤ ਲੰਬੀ ਚੌੜੀ ਹਿਸਟਰੀ ਹੈ, ਧਿਆਨ ਨਾਲ ਸੁਣੋ, ਇੱਕ ਇੱਕ ਲਾਈਨ ਸੁਣਨ ਵਾਲੀ ਹੈ। ਮੈਂ ਉਸ ਨੂੰ, ਕਿਉਂਕਿ ਇਸ ਵੇਲੇ ਹੁਣ ਥੀਏਟਰ ਵਰਗਾ ਮਾਹੌਲ ਆ, ਥੀਏਟਰੀਕਲ ਤਰੀਕੇ ਨਾਲ ਬੋਲਾਂਗਾ, ਫਿਲਮ ਵਿੱਚ ਹੋਰ ਤਰੀਕੇ ਨਾਲ ਬੋਲੀਦਾ, ਸ਼ਾਇਦ ਵੇਰੀਏਸ਼ਨ ਤੁਹਾਨੂੰ ਫਰਕ ਲੱਗੇ। ਤੇ ਸ਼ੁਰੂ ਕਰੀਏ ਬੇਟਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਬਾਬਾ ਜੀ, ਉਹ ਕੌਣ ਆ?
ਪੁੱਤ, ਇਹ ਸਾਡੇ ਬਜ਼ੁਰਗ ਨੇ। ਸਾਡੇ ਬਜ਼ੁਰਗ, ਸਾਡੇ ਬਜ਼ੁਰਗਾਂ ਦਾ ਸੰਘਰਸ਼ ਇੱਕ ਉਹ ਪੁਲ ਹੈ ਜਿੱਥੋਂ ਦੀ ਲੰਘ ਕੇ ਆਪਾਂ ਸਾਰੇ ਇੱਥੇ ਆਏ ਹਾਂ ਤੇ ਇਹਨਾਂ ਮੁਲਕਾਂ ਵਿੱਚ ਵੀ ਕਾਮਯਾਬ ਹੋਏ ਹਾਂ। ਕਦੇ ਸਾਨੂੰ ਇੱਥੇ ਵੋਟ ਪਾਉਣ ਦਾ ਹੱਕ ਨਹੀਂ ਸੀ, ਪਰ ਅੱਜ ਸਾਨੂੰ ਵੋਟਾਂ ਪੈਂਦੀਆਂ ਨੇ। ਇਹਨਾਂ ਦੇ ਸੁਪਨਿਆਂ ਨੂੰ ਬੂਰ ਪਿਆ ਬੇਟਾ, ਇਹਨਾਂ ਬਜ਼ੁਰਗਾਂ ਦੇ ਸੁਪਨਿਆਂ ਨੂੰ ਬੂਰ ਪਿਆ ਹੈ। ਸਾਡੇ ਵੱਡੇ ਬਜ਼ੁਰਗਾਂ ਦੇ ਹੌਸਲਿਆਂ ਨੂੰ ਇੱਥੋਂ ਦੀਆਂ ਬਰਫ਼ਾਂ ਠਾਰ ਨਹੀਂ ਸਕੀਆਂ, ਨਫ਼ਰਤ ਦੀ ਅੱਗ ਸਾੜ ਨਹੀਂ ਸਕੀ।
ਇਸ ਜਗ੍ਹਾ ਤੇ ਉਹਨਾਂ ਨੂੰ ਉਤਰਨ ਦੀ ਇਜਾਜ਼ਤ ਨਹੀਂ ਸੀ, ਪਰ ਹੁਣ ਇਹ ਸਭ ਸਾਡੇ ਤੁਹਾਡੇ ਥਰੂ ਇੱਥੋਂ ਦੇ ਸਦਾ ਵਾਸਤੇ ਹੋ ਗਏ ਨੇ, ਸਦਾ ਵਾਸਤੇ। ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਸੀਨ ਨੂੰ ਜਾਣ ਕੇ ਥੀਏਟਰੀਕਲ ਤਰੀਕੇ ਨਾਲ ਕੀਤਾ। ਜੇ ਸਟੇਜ ਤੇ ਕੀਤਾ ਜਾਵੇ ਤਾਂ ਪਲੇ ਇੱਦਾਂ ਹੋਏਗਾ, ਫਿਲਮ ਵਿੱਚ ਕਿੱਦਾਂ ਹੈ ਉਹ ਤੁਸੀਂ ਦੇਖ ਲਿਆ, ਜਾਂ ਤੁਸੀਂ ਜਿਨ੍ਹਾਂ ਨਹੀਂ ਫਿਲਮ ਦੇਖੀ, ਫਿਲਮ ਜ਼ਰੂਰ ਦੇਖਿਓ। ਦੋ ਚਾਰ ਗੱਲਾਂ ਉਹ ਕਰਾਂਗਾ ਜਿਹੜੀਆਂ ਵੱਖਰੀਆਂ ਨੇ, ਬਹੁਤ ਕੁਝ ਹੋ ਗਿਆ, ਮੈਂ ਰਿਪੀਟ ਨਹੀਂ ਕਰਾਂਗਾ। ਇਹ ਸ਼ਿਪ ਦੇ ਵਿੱਚ ਮੇਰੇ ਪੜਨਾਨਾ ਜੀ ਨੱਥਾ ਸਿੰਘ, ਪਿੰਡ ਬੋਪਾਰਾਏ, ਜ਼ਿਲ੍ਹਾ ਲੁਧਿਆਣਾ, ਮੈਂ ਉਹਨਾਂ ਦੀ ਚੌਥੀ ਪੀੜ੍ਹੀ ਤੁਹਾਡੇ ਸਾਹਮਣੇ ਖੜ੍ਹਾ। ਉਹਨਾਂ ਨੂੰ ਇੱਥੇ ਉਤਰਨ ਨਹੀਂ ਦਿੱਤਾ ਗਿਆ। ਚੌਥੀ ਪੀੜ੍ਹੀ ਵਾਲਾ ਇੱਥੇ ਖੜ੍ਹਾ ਤੇ ਮੇਰੀਆਂ ਦੋ ਪੀੜ੍ਹੀਆਂ ਅੱਗੇ ਇੱਥੇ ਬੈਠੀਆਂ ਨੇ, ਕੈਨੇਡੀਅਨ ਬੋਰਨ। ਮਾਣ ਵਾਲੀ ਗੱਲ ਹੈ, ਕੌਨਫੀਡੈਂਸ ਵਾਲੀ ਗੱਲ ਹੈ ਔਰ ਇਸ ਤੇ ਸਾਨੂੰ ਮਾਣ ਹੋਣਾ ਚਾਹੀਦਾ। ਦੂਸਰੀ ਗੱਲ, 1976 77 ਵਿੱਚ ਪਲੇ ਲਿਖਿਆ ਗਿਆ ਸੀ, ਨਾਟਕ। ਉਸ ਵੇਲੇ ਪ੍ਰਚਲਿਤ ਗੱਲ ਕਾਮਾਗਾਟਾ ਮਾਰੂ ਹੀ ਸੀ। ਉਸ ਪਲੇ ਨੂੰ ਅਸੀਂ ਸਟੇਜ ਦੇ ਉੱਪਰ ਖੇਡਿਆ ਸੀ 1979 ਦੇ ਵਿੱਚ ਔਰ ਉਹਦੇ ਵਿੱਚ ਮੈਂ ਭਾਈ ਭਾਗ ਸਿੰਘ ਦਾ ਰੋਲ ਕੀਤਾ ਸੀ। ਉਸ ਤੋਂ ਬਿਨਾਂ ਇੱਕ ਹੋਰ ਗੱਲ, ਓਮਨੀ ਟੈਲੀਵਿਜ਼ਨ ਵਾਲਿਆਂ ਨੇ ਜਦੋਂ 100ਵੀਂ ਵਰ੍ਹੇ ਵੰਡ ਸੀ, ਇਸੇ ਗੁਰੂ ਨਾਨਕ ਜਹਾਜ਼ ਦੀ 100ਵੀਂ ਵਰ੍ਹੇ ਗੰਢ ਸੀ, ਉਹਨਾਂ ਨੇ ਇੱਕ ਡਾਕੂਮੈਂਟਰੀ ਫਿਲਮ ਬਣਾਈ। ਉਹਦੇ ਵਿੱਚ ਉਹਨਾਂ ਦਿਖਾਇਆ ਗੁਰਦਿੱਤ ਸਿੰਘ, ਗੁਰਦਿੱਤ ਸਿੰਘ ਦੀ ਰੂਹ ਸਟੈਨਲੀ ਪਾਰਕ ਦੇ ਪਾਣੀਆਂ ਵਿੱਚ ਤੁਰੀ ਫਿਰਦੀ ਗੱਲਾਂ ਕਰਦੀ ਹੈ। ਉਹ ਕਰੈਕਟਰ ਵੀ ਮੈਂ ਕੀਤਾ ਸੀ, YouTube ਦੇ ਉੱਪਰ ਪਈ ਹੈ, ਜੇ ਕਿਸੇ ਨੇ ਦੇਖਣੀ ਹੋਵੇ, ਗੁਰਦਿੱਤ ਸਿੰਘ ਦੀ character. Thank you very much. ਉਹ ਸੀਗਾ ਸਾਲ 2014। ਇੱਕ ਹੋਰ ਪਲੇ ਸਟੇਜ ਦੇ ਉੱਪਰ ਕੀਤਾ ਗਿਆ ਸੀਗਾ, ਉਹਦਾ ਨਾਮ ਸੀਗਾ, ਨਾਮ ਵਿਸਰ ਗਿਆ ਮੈਨੂੰ। ਉਹਦੇ ਵਿੱਚ ਮੈਂ ਮੇਵਾ ਸਿੰਘ ਦਾ, ਭਾਈ ਮੇਵਾ ਸਿੰਘ ਦਾ ਕਰੈਕਟਰ ਕੀਤਾ ਸੀਗਾ। ਤੇ ਮੈਨੂੰ ਬੜੇ ਮਾਣ ਦੀ ਗੱਲ ਹੈ, ਟਾਈਮ ਟੂ ਟਾਈਮ ਹਰ ਇੱਕ ਬੰਦੇ ਦੀ ਰੱਬ ਨੇ ਡਿਊਟੀ ਲਾਈ ਹੁੰਦੀ ਕੋਈ ਨਾ ਕੋਈ, ਉਹ ਆਪਣਾ ਕਰੀ ਜਾਂਦੇ ਨੇ, ਪੋਲੀਟੀਸ਼ਨ ਆਪਣਾ ਕਰੀ ਜਾਂਦੇ ਨੇ, ਲੇਖਕ ਆਪਣਾ ਕਰੀ ਜਾਂਦੇ ਨੇ, ਚਿੰਤਕ ਆਪਣਾ ਕਰੀ ਜਾਂਦੇ ਨੇ, ਸਾਡੇ ਵਰਗੇ ਛੋਟੇ ਮੋਟੇ ਕਲਾਕਾਰ ਆਪਣਾ ਕਰੀ ਜਾਂਦੇ ਨੇ। ਸੋ ਮੈਂ ਧੰਨਵਾਦੀ ਹਾਂ ਇਹਨਾਂ ਸੱਜਣਾਂ ਦਾ, ਤੁਹਾਡੇ ਸਾਰਿਆਂ ਦਾ, ਕਿ ਇਹਨਾਂ ਮੈਨੂੰ ਬੁਲਾਇਆ ਮਾਣ ਨਾਲ ਵੀ ਤੁਸੀਂ ਉਹ ਸੀਨ ਕਰ ਦਿਓਗੇ। ਮੈਂ ਕਿਹਾ ਚਲੋ ਜੀ, ਟਰਾਈ ਕਰ ਦਾਂਗੇ, ਲੇਕਿਨ ਡਿਫਰੈਂਟ ਤਰੀਕੇ ਨਾਲ ਕਰਾਂਗੇ। ਫਿਲਮ ਵਿੱਚ ਤੁਸੀਂ ਜ਼ਰੂਰ ਦੇਖਣਾ, 10 ਲਾਈਨਾਂ ਬੜੀਆਂ ਇੰਪੋਰਟੈਂਟ ਨੇ, ਸਾਰੀ ਹਿਸਟਰੀ ਉਹਦੇ ਵਿੱਚ ਹੈ। Thank you very much, ਸ਼ੁਕਰੀਆ, ਭੁੱਲ ਚੁੱਕ ਮਾਫ। Thank you.
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਫਿਲਮ ਦਾ ਸੀਨ ਹੀ ਇਹਨਾਂ ਨੇ ਬਿਲਕੁਲ ਉਸੇ ਤਰ੍ਹਾਂ ਪੇਸ਼।